ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ ਅਭਿਆਸ ਅੱਠ ਦਸ਼ਮਲਵ ਦੋ ਦੇ ਉੱਤੇ ਆ ਗਏ, ਜਿਹੜੀ ਕਿ ਖੇਤਰ ਮਿਤੀ ਦੀ ਹੈਗੀ ਹੈ, ਚਲਦੀ ਪਈ ਹੈ। ਤਾਂ ਬੇਟਾ, ਇਹਦੇ ਵਿੱਚ ਪਹਿਲਾ ਸਵਾਲ ਹੈਗਾ, ਕਹਿੰਦਾ ਹੇਠਾਂ ਕੁਝ ਆਇਤਾਂ ਦੀਆਂ ਲੰਬਾਈਆਂ ਅਤੇ ਚੌੜਾਈਆਂ ਦਿੱਤੀਆਂ ਹਨ, ਸੂਤਰ ਦੀ ਵਰਤੋਂ ਕਰਕੇ ਇਹਨਾਂ ਦਾ ਖੇਤਰਫਲ ਪਤਾ ਕਰੋ। ਠੀਕ ਹੈ ਬੇਟਾ, ਤਾਂ ਆ ਬੇਟਾ ਆਇਤ ਦੀ ਲੰਬਾਈ ਤੇ ਚੌੜਾਈ ਦਿੱਤੀ ਆਇਤਾਂ ਦੀ। ਠੀਕ ਹੈ, ਆਇਤ ਸਭ ਤੋਂ ਪਹਿਲਾਂ ਬੇਟਾ ਤੁਹਾਡੇ ਦਿਮਾਗ 'ਚ ਪਿਕਚਰ ਸਾਫ਼ ਹੋ ਜਾਣੀ ਚਾਹੀਦੀ ਹੈ ਵੀ ਆਇਤ ਦੀ ਆਕ੍ਰਿਤੀ ਕਿਵੇਂ ਹੁੰਦੀ ਹੈ। ਠੀਕ ਹੈ, ਉਹਦੀਆਂ ਪ੍ਰੋਪਰਟੀਆਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ। ਆ ਬੇਟਾ ਆਪਾਂ ਪਹਿਲਾ ਸਵਾਲ ਊੜਾ ਸਵਾਲ ਕਰਦੇ ਹਾਂ। ਆਹ ਆਇਤਾਕਾਰ ਖੇਤ ਆ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ। ਆਇਤ ਦੀ ਬੇਟਾ ਇੱਕ ਲੰਬਾਈ ਹੁੰਦੀ ਹੈ, ਇਹ ਊੜਾ ਭਾਗ ਹੈ, ਤੇ ਇੱਕ ਚੌੜਾਈ ਹੁੰਦੀ ਹੈ। ਠੀਕ ਹੈ, ਲੰਬਾਈ ਨੌਂ ਮੀਟਰ ਤੇ ਚੌੜਾਈ ਸੱਤ ਮੀਟਰ ਹੈ। ਠੀਕ ਹੈ ਬੇਟਾ, ਤਾਂ ਹੁਣ ਉਹ ਕੀ ਪੁੱਛਦਾ ਪਿਆ? ਖੇਤਰਫਲ ਪੁੱਛਦਾ ਪਿਆ। ਖੇਤਰਫਲ ਦੇ ਵਿੱਚ ਬੇਟਾ ਜੇ ਅਸੀਂ ਘੇਰਾ ਕੱਢਣਾ, ਘੇਰਾ ਚਾਰ ਦੀਵਾਰੀ ਦਾ ਜੋੜ ਹੁੰਦਾ, ਪਰ ਖੇਤਰਫਲ ਹੁੰਦਾ ਵੀ ਆਹ ਕਿੰਨਾ ਏਰੀਆ ਜਿਹੜਾ ਆਇਤ ਨੇ ਮੱਲਿਆ ਹੋਇਆ ਹੈ। ਠੀਕ ਹੈ, ਤਾਂ ਆਇਤ ਦਾ ਖੇਤਰਫਲ ਦਾ ਫਾਰਮੂਲਾ ਕੀ ਹੁੰਦਾ? ਆਪਾਂ ਪਹਿਲਾਂ ਵੀ ਕੀਤਾ ਆ, ਆਇਤ ਦਾ ਖੇਤਰਫਲ ਬਰਾਬਰ ਲੰਬਾਈ ਗੁਣਾ ਚੌੜਾਈ ਹੁੰਦਾ, ਲੰਬਾਈ ਗੁਣਾ ਚੌੜਾਈ। ਤਾਂ ਬੇਟਾ ਲੰਬਾਈ ਕਿੰਨੀ ਹੈ? ਨੌਂ ਮੀਟਰ, ਚੌੜਾਈ ਸੱਤ ਮੀਟਰ। ਇਹਦੇ 'ਚ ਇੱਕ ਗੱਲ ਧਿਆਨ ਰੱਖਣੀ ਹੈ ਵੀ ਦੋਵੇਂ ਛੇ ਸੇਮ ਯੂਨਿਟ ਹੋਣੇ ਚਾਹੀਦੇ। ਜੇ ਇਹ ਮੀਟਰਾਂ 'ਚ ਤੇ ਇਹ ਵੀ ਮੀਟਰਾਂ 'ਚ ਹੀ ਲਵਾਂਗੇ ਆਪਾਂ, ਅਲੱਗ-ਅਲੱਗ ਨਹੀਂ ਲੈ ਸਕਦੇ। ਠੀਕ ਹੈ, ਤਾਂ ਇਹ ਬਣ ਗਿਆ ਨੌਂ ਗੁਣਾ ਸੱਤ ਬਰਾਬਰ ਤਰੇਹਠ ਵਰਗ ਮੀਟਰ। ਇਹ ਉੱਤਰ ਆ ਗਿਆ ਬੇਟਾ ਸਾਡਾ। ਖੇਤਰਫਲ ਹਮੇਸ਼ਾ ਹੀ ਬੇਟਾ ਵਰਗ ਯੂਨਿਟਾਂ ਦੇ ਵਿੱਚ ਹੋ ਜਾਣਾ। ਜੇ ਉਹ ਮੀਟਰਾਂ ਦੇ ਵਿੱਚ ਦਿੰਦਾ ਪਿਆ ਖੇਤਰਫਲ ਵਰਗ ਮੀਟਰਾਂ, ਜੇ ਉਹ ਸੈਂਟੀਮੀਟਰਾਂ 'ਚ ਦਿੰਦਾ ਪਿਆ ਤਾਂ ਖੇਤਰਫਲ ਵਰਗ ਸੈਂਟੀਮੀਟਰਾਂ ਦੇ ਵਿੱਚ ਹੋਊਗਾ। ਠੀਕ ਹੈ ਬੇਟਾ, ਅੱਗੇ ਆਪਾਂ ਸਵਾਲ ਕਰਦੇ ਹਾਂ ਐੜਾ। ਐੜਾ ਭਾਗ ਕਰ ਰਹੇ ਹਾਂ ਬੇਟਾ, ਤਾਂ ਐੜੇ ਦੇ ਵਿੱਚ ਕੀ ਹੈਗਾ ਆ? ਪਚਾਸੀ ਸੈਂਟੀਮੀਟਰ ਤੇ ਛਿਹੱਤਰ ਸੈਂਟੀਮੀਟਰ ਆ। ਆਪਾਂ ਇੱਕ ਬੇਟਾ ਆਇਤਾਕਾਰ ਬਣਾ ਲੈਂਦੇ ਆ ਖੇਤ। ਇੱਕ ਗੱਲ ਧਿਆਨ ਰੱਖਣੀ ਬੇਟਾ, ਜੇ ਤੁਸੀਂ ਪਿਕਚਰ ਬਣਾਉਣ 'ਚ ਕਾਮਯਾਬ ਹੋ ਗਏ, ਕੰਮ ਸੌਖਾ ਹੀ ਹੈ, ਸਮਝ ਲਓ ਅੱਧਾ ਸਵਾਲ ਨਾਲ ਦੀ ਨਾਲ ਹੀ ਠੀਕ ਹੋ ਗਿਆ। ਪਚਾਸੀ ਸੈਂਟੀਮੀਟਰ ਤੇ ਇੱਧਰ ਛਿਹੱਤਰ ਸੈਂਟੀਮੀਟਰ ਆ। ਬੇਟਾ ਸੈਂਟੀਮੀਟਰ ਧਿਆਨ ਰੱਖਣਾ ਵੀ ਯੂਨਿਟ ਕਾਦੇ ਵਿੱਚ ਆ। ਇਹਨੂੰ ਸੀ ਐਮ ਅਸੀਂ ਲਿਖ ਲੈਂਦੇ ਆ, ਪਚਾਸੀ ਸੀ ਐਮ ਦਾ ਮਤਲਬ ਸੈਂਟੀਮੀਟਰ। ਠੀਕ ਹੈ, ਤਾਂ ਆਹ ਵੀ ਬੇਟਾ ਆਇਤ ਆ, ਆਇਤ ਆ, ਖੇਤਰਫਲ ਪਤਾ ਕਰਨਾ। ਖੇਤਰਫਲ ਹੁੰਦਾ ਵੀ ਆਹ ਜਗ੍ਹਾ ਕਿੰਨੀ ਘੇਰੀ ਹੋਈ ਹੈ ਇਹਨੇ। ਠੀਕ ਹੈ, ਤਾਂ ਆਇਤ ਦਾ ਖੇਤਰਫਲ ਫਾਰਮੂਲਾ ਫੇਰ ਉਹੀ ਆਇਤ ਦਾ ਖੇਤਰਫਲ ਬਰਾਬਰ ਏ ਲੰਬਾਈ ਗੁਣਾ ਚੌੜਾਈ। ਠੀਕ ਹੈ ਬੇਟਾ, ਤਾਂ ਇਹ ਆ ਗਿਆ ਬੇਟਾ ਪਚਾਸੀ ਗੁਣਾ ਛਿਹੱਤਰ। ਠੀਕ ਬੇਟਾ, ਤਾਂ ਤੁਸੀਂ ਕੀ ਕਰਨਾ ਹੈ? ਗੁਣਾ ਕਰਨੀ ਤੁਸੀਂ ਸਿੱਖੀ ਹੋਈ ਹੈ। ਪਚਾਸੀ ਛਿਹੱਤਰ, ਛੇ ਪੰਜ ਤੀਹ, ਛੇ ਅੱਠ ਅਠਤਾਲੀ ਤੇ ਤਿੰਨ ਇਕਵੰਜਾ, ਸੱਤੂ ਪੰਜ ਪੈਂਤੀ, ਸੱਤੂ ਅੱਠ ਛਪੰਜਾ ਤੇ ਤਿੰਨ ਉਨਾਹਠ। ਠੀਕ ਹੈ ਬੇਟਾ, ਆ ਅਸੀਂ ਜੋੜ ਕਰ ਲੈਂਦੇ, ਜ਼ੀਰੋ ਦੀ ਜ਼ੀਰੋ, ਪੰਜ ਤੇ ਇੱਕ ਛੇ, ਨੌ ਤੇ ਪੰਜ ਚੌਦਾਂ, ਹਾਸਲ ਇੱਕ, ਪੰਜ ਤੇ ਇੱਕ ਛੇ। ਆ ਬੇਟਾ ਸਾਡਾ ਉੱਤਰ ਆ ਗਿਆ ਛੇ ਹਜ਼ਾਰ ਚਾਰ ਸੌ ਸੱਠ। ਤਾਂ ਇਹ ਆ ਗਿਆ, ਕੀ ਆਊਗਾ? ਛੇ ਹਜ਼ਾਰ ਚਾਰ ਸੌ ਸੱਠ ਵਰਗ ਸੈਂਟੀਮੀਟਰ, ਕਿਉਂਕਿ ਸੈਂਟੀਮੀਟਰਾਂ ਦੇ ਵਿੱਚ ਸੀ ਨਾ। ਤਾਂ ਬਰਾਬਰ ਏ ਛੇ ਹਜ਼ਾਰ ਚਾਰ ਸੌ ਸੱਠ, ਇੱਥੇ ਕੋਮਾ ਲਾ ਦਿਓ ਤਿੰਨ ਵਾਰ ਤਾਂ ਵਧੀਆ ਲੱਗਦਾ, ਵਰਗ ਸੈਂਟੀਮੀਟਰ। ਠੀਕ ਹੈ ਬੇਟਾ, ਇਹ ਉੱਤਰ ਆ ਗਿਆ। ਹੁਣ ਬੇਟਾ ਆਪਾਂ ਅਗਲਾ ਸਵਾਲ ਕਰਦੇ ਹਾਂ ਐਸੇ ਸੈੱਟ ਦਾ, ਸਵਾਲ ਈੜੀ। ਸਵਾਲ ਈੜੀ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਇੱਕ ਆਇਤ ਹੈ ਤੇਈ ਮਿਲੀਮੀਟਰ ਤੇ ਅਠਾਰਾਂ ਮਿਲੀਮੀਟਰ। ਫਿਰ ਬੇਟਾ ਈੜੀ ਭਾਗ ਬਣਾ ਲੈਣਾ। ਆਹ ਸਵਾਲ ਇੱਥੇ ਕੰਪਲੀਟ ਹੋ ਗਿਆ ਸੀ ਬੇਟਾ ਸਾਡਾ। ਹੁਣ ਈੜੀ ਭਾਗ, ਇੱਕ ਆਇਤਾਕਾਰ ਖੇਤ ਜਿਹਦੀ ਲੰਬਾਈ ਤੇਈ ਮਿਲੀਮੀਟਰ ਤੇ ਅਠਾਰਾਂ ਮਿਲੀਮੀਟਰ ਹੈ। ਠੀਕ ਹੈ, ਤਾਂ ਇਹਦਾ ਬੇਟਾ ਖੇਤਰਫਲ ਜਦੋਂ ਅਸੀਂ ਕੱਢਣਾ ਆ ਤਾਂ ਸਿੰਪਲ ਫਾਰਮੂਲਾ ਖੇਤਰਫਲ ਦਾ ਉਹੀ ਲੱਗ ਜਾਣਾ ਬੇਟਾ, ਗੁਣਾ ਦਾ। ਤਾਂ ਖੇਤਰਫਲ ਹੁਣ ਬੇਟਾ ਤੁਸੀਂ ਸਿੱਧਾ ਹੀ ਲਾ ਦੇਣਾ, ਬਰਾਬਰ ਏ ਲੰਬਾਈ ਗੁਣਾ ਚੌੜਾਈ, ਤੇਈ ਗੁਣਾ ਅਠਾਰਾਂ। ਤਾਂ ਇਹ ਕਾਹਦੇ ਸੀ? ਮਿਲੀਮੀਟਰ ਦੇ ਵਿੱਚ, ਐਮ ਐਮ ਲਿਖ ਦਿੰਨੇ ਅਸੀਂ, ਮਿਲੀਮੀਟਰ। ਠੀਕ ਹੈ, ਤਾਂ ਆ ਬੇਟਾ ਅਠਾਰਾਂ ਦਾ ਪਹਾੜਾ ਪੜੋ ਤੁਸੀਂ, ਇਹ ਬਣ ਗਿਆ ਅਠਾਰਾਂ ਤੇ ਆ ਚੁਰੰਜਾ, ਅਠਾਰਾਂ ਦੂਣਾ ਛੱਤੀ ਤੇ ਪੰਜ ਇਕਿਆਲੀ, ਚਾਰ ਸੌ ਚੌਦਾਂ ਮਿਲੀਮੀਟਰ, ਵਰਗ ਮਿਲੀਮੀਟਰ। ਠੀਕ ਹੈ ਬੇਟਾ, ਤਾਂ ਬਰਾਬਰ ਏ ਚਾਰ ਸੌ ਚੌਦਾਂ ਵਰਗ ਮਿਲੀਮੀਟਰ ਉੱਤਰ ਆ ਗਿਆ। ਠੀਕ ਹੈ ਬੇਟਾ, ਇਦੂੰ ਬਾਅਦ ਦੇ ਵਿੱਚ ਬੇਟਾ ਆ ਕਰਦੇ ਹਾਂ ਆਪਾਂ ਸੱਸਾ ਸਵਾਲ। ਇਹ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ, ਕਿਉਂਕਿ ਵੀਡੀਓ ਛੇ ਮਿੰਟ ਤੋਂ ਉੱਤੇ ਚਲੀ ਗਈ। ਤਾਂ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।